ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ। ਕੀਤਾ ਕਹਾ ਕਰੇ ਮਨ ਮਾਨ, ਦੇਵਨ ਹਾਰੇ ਕੈ ਹੱਥ ਦਾਨ। ਕੀਤਾ ਕਹਾ ਕਰੇ ਮਨ ਮਾਨ, ਦੇਵਨ ਹਾਰੈ ਕੈ ਹੱਥ ਦਾਨ। ਭਾਵੈ ਦੇ ਨਾ ਦੇਈ ਸੋਏ, ਕੀਤੇ ਕੈ ਕਹੀਐ ਕਿਆ ਹੋਏ। ਆਪੇ ਸੱਚ ਭਾਵੈ ਤਿਸ ਸੱਚ, ਅੰਧਾ ਕੱਚਾ ਕਾਚੋ ਨਿਕਾਚੋ। ਰਹਾਉ। ਧੰਨ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਸ੍ਰੀ ਰਾਗ ਦੇ ਅੰਦਰ ਇਸ ਪਾਵਨ ਪਵਿੱਤਰ ਸ਼ਬਦ ਦੇ ਦੁਆਰਾ ਉਪਦੇਸ਼ ਬਖਸ਼ਿਸ਼ ਕਰ ਰਹੇ ਆ। ਕਹਿੰਦੇ ਭਾਈ ਮਨੁੱਖ ਉਸ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਹੀ ਰਵੇ, ਉਹਦੀ ਆਗਿਆ ਦੇ ਵਿੱਚ ਹੀ ਰਵੇ ਤੇ ਉਹਦੇ ਵਿੱਚ ਹੀ ਭਲਾ। ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਫਿਰ ਇਹ ਸਮਝਾਉਣਾ ਕੀਤਾ ਹੈ, ਭਾਈ ਸਤਿਗੁਰੂ ਜੀ ਕਿਰਪਾ ਕਰ ਰਹੇ ਹਨ। ਸ੍ਰੀ ਰਾਗ ਮਹੱਲਾ ਪਹਿਲਾ, ਸ੍ਰੀ ਰਾਗ ਦੇ ਅੰਦਰ ਪਹਿਲੇ ਪਾਤਸ਼ਾਹ ਦੁਆਰਾ ਉਚਾਰਨ ਕੀਤਾ ਹੋਇਆ ਹੈ ਸ਼ਬਦ ਹੈ ਘਰ ਚੌਥਾ, ਚੌਥੇ ਘਰ ਦੇ ਅੰਦਰ ਗਾਇਨ ਕਰਨ ਦੀ ਹਦਾਇਤ ਸਤਿਗੁਰੂ ਮਹਾਰਾਜ ਨੇ ਸਾਨੂੰ ਕੀਤੀ ਹੋਈ। ਕੀਤਾ ਕਹਾ ਕਰੇ ਮਨ ਮਾਨ, ਦੇਵਨ ਹਾਰੈ ਕੈ ਹੱਥ ਦਾਨ। ਮਹਾਰਾਜ ਕਹਿੰਦੇ ਭਾਈ ਪਰਮੇਸ਼ਵਰ ਦਾ ਪੈਦਾ ਕੀਤਾ ਹੋਇਆ ਮਨੁੱਖ ਆਪਣੀਆਂ ਮਰਜ਼ੀਆਂ ਕਰਦਾ। ਕੀਤਾ ਕਹਾ ਕਰੇ ਮਨ ਮਾਨ, ਆਪਣੇ ਮਨ ਦੇ ਵਿੱਚ ਕਿਸ ਗੱਲ ਦਾ ਮਾਣ ਕਰਦਾ, ਕਿਸ ਗੱਲ ਦਾ ਹੰਕਾਰ ਕਰਦਾ, ਜਦੋਂ ਕਿ ਦੇਵਨ ਹਾਰੈ ਕੈ ਹੱਥ ਦਾਨ। ਕਹਿੰਦੇ ਜੋ ਵੀ ਕੁਝ ਹੋ ਰਿਹਾ, ਜੋ ਵੀ ਕੁਝ ਵਾਪਰਨਾ, ਉਹ ਸਾਰਾ ਕੁਝ ਉਹ ਦੇਵਨਹਾਰ ਦਾਤਾਰ ਨੇ ਆਪਣੇ ਹੱਥ ਵਿੱਚ ਰੱਖਿਆ ਹੋਇਆ। ਉਹਦੀ ਮਰਜ਼ੀ ਦੇ ਬਗੈਰ ਕੁਝ ਵੀ ਨਹੀਂ ਵਾਪਰਨਾ, ਉਹਦੀ ਮਰਜ਼ੀ ਦੇ ਬਗੈਰ ਕੁਝ ਵੀ ਨਹੀਂ ਹੋਣਾ। ਕਹਿੰਦੇ ਫਿਰ ਜਾਣੇ ਅਣਜਾਣੇ ਦੇ ਵਿੱਚ ਮਨੁੱਖ ਆਪਣਾ ਮਾਨ ਕਿਉਂ ਚੱਕੀ ਫਿਰਦਾ? ਤੇ ਹੁਣ ਮੈਨੂੰ ਖਿਮਾ ਕਰਿਓ ਭਾਈ, ਚਾਰ ਅੱਖਰ ਪੜ੍ਹ ਕੇ, ਚਾਰ ਕਿਤਾਬਾਂ ਪੜ੍ਹ ਕੇ ਇਸ ਗੱਲ ਦਾ ਵੀ ਮਾਣ ਹੋ ਜਾਂਦਾ ਹੈ ਵੀ ਮੈਂ ਗਿਆਨੀ ਆ, ਮੈਂ ਸਿਆਣਾ, ਮੈਨੂੰ ਬਹੁਤਾ ਪਤਾ।
ਤੇ ਸਤਿਗੁਰੂ ਮਹਾਰਾਜ ਫਿਰ ਇੱਥੇ ਇਹੀ ਸਮਝਾ ਰਹੇ, ਕਹਿੰਦੇ ਭਾਈ ਜਿਹੜੀ ਤੇਰੀ ਬੁੱਧੀ ਆ ਇਹ ਵੀ ਤੇ ਤੈਨੂੰ ਅਕਾਲ ਪੁਰਖ ਨੇ ਬਖਸ਼ਿਸ਼ ਕੀਤੀ ਹੋਈ ਨਾ, ਜੇ ਚੰਗਾ ਦਿਮਾਗ ਤੇਰਾ ਚੱਲਦਾ, ਇਹ ਸਿਆਣਪ ਇਹ ਬੁੱਧੀ ਉਹਦੀ ਦਿੱਤੀ ਹੋਈ ਆ। ਜੇ ਉਹ ਇਹ ਬੁੱਧੀ ਨਾ ਦਿੰਦਾ ਤੇ ਫਿਰ ਆਪਾਂ ਕੀ ਕਰਦੇ? ਜੇ ਮੇਰਾ ਸਰੀਰ ਚੰਗਾ ਹੈ, ਤੰਦਰੁਸਤ ਹੈ, ਤੇ ਸ਼ੁਕਰ ਕਰਨਾ ਚਾਹੀਦਾ, ਮਾਲਕਾ ਮੈਨੂੰ ਕੋਈ ਰੋਗ ਨਹੀਂ, ਤੇਰਾ ਸ਼ੁਕਰਾਨਾ। ਤੇ ਜੇ ਭਾਈ ਰੋਗ ਲੱਗ ਜਾਂਦਾ, ਹੁਣ ਰੋਗ ਕੋਈ ਬਾਹਰੋਂ ਤੇ ਲੈ ਕੇ ਨਹੀਂ ਆਉਂਦਾ, ਆਪਣੇ ਸਰੀਰ ਚੋਂ ਹੀ ਪੈਦਾ ਹੋ ਜਾਂਦੇ ਨਾ, ਤੇ ਸਰੀਰ ਚੋਂ ਹੀ ਦੁੱਖ ਪੈਦਾ ਹੋ ਜਾਂਦੇ। ਤੇ ਕਈ ਐਸੀਆਂ ਵੀ ਲਾ ਇਲਾਜ ਬਿਮਾਰੀਆਂ ਨੇ ਜਿਹੜੀਆਂ ਕਿਤੋਂ ਬਾਹਰੋਂ ਨਹੀਂ ਆਉਂਦੀਆਂ, ਸਾਡੇ ਸਰੀਰ ਚੋਂ ਹੀ ਪੈਦਾ ਹੋ ਜਾਂਦੀਆਂ, ਤੇ ਫਿਰ ਉਹਨਾਂ ਦਾ ਇਲਾਜ ਅੱਜ ਤਾਈਂ ਮਨੁੱਖ ਲੱਭ ਨਹੀਂ ਸਕਿਆ। ਉੱਥੇ ਵੀ ਸਾਡੀ ਵਾਹ ਪੇਸ਼ ਨਹੀਂ ਚੱਲਦੀ, ਸਾਡੀ ਸਿਆਣਪ, ਸਾਡੀ ਮੱਤ ਫਿਰ ਫੇਲ ਹੋ ਜਾਂਦੀ ਆ। ਸੋ ਕੁੱਲ ਮਿਲਾ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਹ ਸਮਝਾਉਣਾ ਚਾਹੁੰਦੇ, ਕਹਿੰਦੇ ਭਾਈ ਕੀਤਾ ਕਹਾ ਕਰੇ ਮਨ ਮਾਨ, ਕਹਿੰਦੇ ਫਿਰ ਆਪਣੇ ਆਪ ਤੇ ਮਾਣ ਨਾ ਕਰਿਆ ਕਰ, ਆਪਣੇ ਆਪ ਨੂੰ ਸਿਆਣਾ ਸਮਝ ਕੇ ਉਸ ਅਕਾਲ ਪੁਰਖ ਨੂੰ, ਵਾਹਿਗੁਰੂ ਦੀ ਰਚਨਾ ਨੂੰ ਐਵੇਂ ਨਾ ਆਪਣੇ ਸਾਹਮਣੇ ਖੜੀ ਕਰ ਲਿਆ ਕਰ ਕਿ ਭਾਈ ਆਹ ਚੀਜ਼ ਇਦਾਂ ਨਹੀਂ ਤੇ ਇਦਾਂ, ਇਦਾਂ ਨਹੀਂ ਤੇ ਇਦਾਂ, ਮੈਨੂੰ ਜ਼ਿਆਦਾ ਪਤਾ ਭਾਈ ਤੁਹਾਨੂੰ ਨਹੀਂ ਪਤਾ, ਉਹਦੇ ਨਾਲ ਆਡੇ ਨਾ ਲਿਆ ਕਰ। ਦੇਵਨਹਾਰੈ ਕੈ ਹੱਥ ਦਾਨ, ਸਭ ਕੁਝ ਉਸ ਵਾਹਿਗੁਰੂ ਪ੍ਰਮਾਤਮਾ ਦੇ ਹੱਥ 'ਚ ਹੈ, ਇਸ ਕਰਕੇ ਉਹਦਾ ਸ਼ੁਕਰ ਕਰ, ਉਹਦਾ ਸ਼ੁਕਰਾਨਾ ਕਰ। ਹਾਂ, ਆਪਣੀ ਮੱਤ ਦੇ ਦੁਆਰਾ ਸੰਸਾਰ ਦਾ ਕੋਈ ਭਲਾ ਕਰ ਸਕਦਾ, ਸੰਸਾਰ ਦੇ ਉੱਪਰ ਜਿੰਨੇ ਵੀ ਜੀਵ ਨੇ ਭਾਈ ਉਹਨਾਂ ਦੇ ਵਾਸਤੇ ਕੋਈ ਚੰਗਾ ਕੰਮ ਕਰ ਸਕਦਾ, ਆਪਦੀ ਸਿਆਣਪ ਨੂੰ ਵਰਤ ਤਾਂ ਜੋ ਲੋਕਾਂ ਦੀ ਜ਼ਿੰਦਗੀ ਸੁਖਾਲੀ ਹੋ ਸਕੇ, ਸੰਸਾਰ ਇੱਕ ਬਿਹਤਰ ਜਗ੍ਹਾ ਬਣ ਸਕੇ ਜਿੱਥੇ ਸਾਰੇ ਜੀਵ ਜੰਤੂ, ਪਸ਼ੂ ਪੰਛੀ, ਮਨੁੱਖ ਇੱਕ ਦੂਜੇ ਦਾ ਸਹਾਰਾ ਬਣ ਕੇ ਜੀ ਸਕਣ। ਇਹ ਨਾ ਹੋਵੇ ਕਿ ਆਪਣੀ ਬੁੱਧੀ ਦੇ ਨਾਲ ਲੱਖਾਂ ਕਰੋੜਾਂ ਦਰਖਤ ਕੱਟ ਦਿੱਤੇ ਤੇ ਉਹਨਾਂ ਜਾਨਵਰਾਂ ਨੂੰ ਬੇਘਰ ਕਰ ਦਿੱਤਾ। ਹਰਿਆਲੀ ਭਰੇ ਜੰਗਲਾਂ ਦੇ ਅੰਦਰ ਕੰਕਰੀਟ ਦੀਆਂ ਇਮਾਰਤਾਂ ਆਪਣੇ ਵਾਸਤੇ ਤੇ ਬੈੱਡਰੂਮ, ਫਲੈਟ, ਹੋਟਲ ਬਣਾ ਲਏ, ਪਰ ਉਹਨਾਂ ਜੀਵ ਜੰਤੂਆਂ ਦਾ ਉਜਾੜਾ ਕਰ ਦਿੱਤਾ। ਦਵਾਈਆਂ, ਪੈਸਟੀਸਾਈਡ ਇੰਨੇ ਕੁ ਬਣਾ ਦਿੱਤੇ ਵੀ ਕੋਈ ਵੀ ਕੀੜਾ ਮਕੌੜਾ ਸਾਡੇ ਲਾਗੇ ਬਚਣਾ ਨਹੀਂ ਚਾਹੀਦਾ। ਦੂਜਿਆਂ ਦੀ ਹੱਤਿਆ ਕਰਕੇ ਕੁਦਰਤ ਦੇ ਬਣਾਏ ਹੋਏ ਚੱਕਰ ਨੂੰ ਤੋੜ ਕੇ ਉਸ ਵਾਹਿਗੁਰੂ ਪ੍ਰਮਾਤਮਾ ਦੀ ਰਚੀ ਹੋਈ ਸ੍ਰਿਸ਼ਟੀ ਨੂੰ ਆਪਣੇ ਮੁਤਾਬਕ ਬਦਲਣਾ ਚਾਹੁੰਦਾ ਤੇ ਉਹਨੂੰ ਤਰੱਕੀ ਦਾ ਨਾਂ ਦੇ ਕੇ ਆਪਣੀ ਸਿਆਣਪ ਵਰਤ ਰਿਹਾ, ਭਾਈ ਫਿਰ ਤੂੰ ਕੁਦਰਤ ਨਾਲ ਖਿਲਵਾੜ ਕਰ ਰਿਹਾ, ਉਹਦੇ ਹੁਕਮ ਦੇ ਵਿੱਚ ਨਹੀਂ ਆ, ਉਹਦੇ ਹੁਕਮ ਤੋਂ ਬਾਹਰ ਜਾ ਕੇ ਆਪਣੀ ਮਰਜ਼ੀ ਉਸ ਅਕਾਲ ਪੁਰਖ ਦੇ ਨਾਂ ਤੇ ਥੋਪ ਰਿਹਾ ਕਿ ਮੈਂ ਬਹੁਤਾ ਸਿਆਣਾ, ਜੋ ਉਹਨੇ ਬਣਾਇਆ ਉਹ ਚੰਗਾ ਨਹੀਂ ਹੈ, ਉਹਨੂੰ ਤੋੜ ਭੰਨ ਕੇ ਮੈਂ ਆਪਦੀ ਮਰਜ਼ੀ ਨਾਲ ਬਣਾਵਾਂਗਾ ਤੇ ਇਹਦੇ 'ਚ ਬਹੁਤਾ ਭਲਾ ਹੋ ਜਾਣਾ। ਸੋ ਰੋ ਵਿਚਾਰ, ਮਨੁੱਖ ਆਪਣੀ ਸਿਆਣਪ ਨੂੰ ਵੱਡਾ ਤੇ ਉਸ ਅਕਾਲ ਪੁਰਖ ਦੇ ਹੁਕਮ ਨੂੰ ਨਹੀਂ ਜਾਣਦਾ, ਇਹੀ ਭੁਲੇਖਾ ਹੈ। ਕੀਤਾ ਕਹਾ ਕਰੇ ਮਨਮਾਨ, ਆਪਣੇ ਮਨ ਦਾ ਹੰਕਾਰ ਮਾਣ ਛੱਡ ਦੇ। ਦੇਵਨਹਾਰੈ ਕੈ ਹੱਥ ਦਾਨ, ਉਸ ਵਾਹਿਗੁਰੂ ਪ੍ਰਮਾਤਮਾ ਨੇ ਆਪਣੇ ਹੱਥ ਵਿੱਚ ਸਭ ਤਾਕਤ ਰੱਖੀ ਹੋਈ ਹੈ।
ਭਾਵੈ ਦੇ ਨਾ ਦੇਈ ਸੋਏ, ਕੀਤੇ ਕੈ ਕਹੀਐ ਕਿਆ ਹੋਏ। ਕਹਿੰਦੇ ਭਾਈ ਉਹਦੀ ਮਰਜ਼ੀ ਹੈ, ਉਹ ਭਾਵੇਂ ਦੇਵੇ ਕਿਸੇ ਨੂੰ ਤੇ ਭਾਵੇਂ ਨਾ ਦੇਵੇ। ਕੀਤੇ ਕੈ ਕਹੀਐ ਕਿਆ ਹੋਏ, ਉਹਦੀ ਆਪ ਦੀ ਮਰਜ਼ੀ ਦੇ ਖਿਲਾਫ, ਉਹਦੀ ਆਪ ਦੀ ਮਰਜ਼ੀ ਦੇ ਉਲਟ ਜਾ ਕੇ ਉਸ ਵਾਹਿਗੁਰੂ ਪ੍ਰਮਾਤਮਾ ਨੂੰ ਤਾਨੇ ਮਿਹਣੇ ਮਾਰਨ ਦਾ ਵੀ ਤੈਨੂੰ ਕੋਈ ਹੱਕ ਨਹੀਂ। ਭਾਵੈ ਦੇ ਨਾ ਦੇਈ ਸੋਏ, ਜੇ ਉਹਨੂੰ ਭਾਉਂਦਾ ਤੇ ਉਹ ਦੇ ਦਿੰਦਾ, ਜੇ ਉਹਨੂੰ ਨਹੀਂ ਭਾਉਂਦਾ ਤੇ ਉਹ ਨਹੀਂ ਦਿੰਦਾ। ਹੁਣ ਕਈ ਮਨੁੱਖ ਐਸੇ ਆ ਸੰਸਾਰ ਤੇ ਸਰੀਰ ਕਰਕੇ ਬੜੇ ਸੌਖੇ ਐ, ਧਨ ਦੌਲਤ ਵੀ ਹੈ, ਘਰ ਪਰਿਵਾਰ ਵੀ ਚੰਗਾ, ਤੇ ਆਪਾਂ ਕਹਿੰਦੇ ਰੱਬ ਨੇ ਬੜਾ ਦਿੱਤਾ ਹੋਇਆ ਇਹਨਾਂ ਨੂੰ। ਕੋਈ ਐਸੇ ਨੇ ਕਿ ਜਿਹੜੇ ਭਾਈ ਕੋਈ ਐਸੇ ਸਰੀਰਕ ਰੋਗ ਤੋਂ ਪੀੜਤ ਨੇ ਜਾਂ ਮਾਨਸਿਕ ਰੋਗ ਤੋਂ ਪੀੜਤ ਨੇ, ਜਾਂ ਜਿਹੜੇ ਵੀ ਕੰਮ ਨੂੰ ਹੱਥ ਲਾਉਂਦੇ ਪਰ ਸਿਰੇ ਨਹੀਂ ਚੜ੍ਹਦਾ, ਤੇ ਅਸੀਂ ਕਹਿੰਦੇ ਜੀ ਇਹਨਾਂ ਦਾ ਤੇ ਕਰਮ ਹੀ ਬੜਾ ਮਾੜਾ, ਰੱਬ ਨੇ ਇਹਨਾਂ ਦਾ ਪਤਾ ਨਹੀਂ ਕਿਉਂ ਨਹੀਂ ਸੋਚਿਆ। ਉਹ ਆਪਣੀ ਬੁੱਧੀ ਦੇ ਅਨੁਸਾਰ ਆਪਾਂ ਫੈਸਲਾ ਕਰ ਦਿੰਦੇ ਆ ਵੀ ਆਹ ਚੰਗਾ ਤੇ ਆਹ ਮਾੜਾ, ਪਰ ਸਾਨੂੰ ਨਹੀਂ ਪਤਾ ਵੀ ਉਹਨਾਂ ਦਾ ਪੂਰਬਲਾ ਕਰਮ ਕੀ ਸੀ, ਕਿਹਦੇ ਕਰਕੇ ਉਹ ਮਨੁੱਖੀ ਜਾਮੇ 'ਚ ਆਏ ਹੋਏ ਆ, ਤੇ ਇਸ ਜਾਮੇ ਦੇ ਅੰਦਰ ਜੋ ਵੀ ਦੁੱਖ ਸੁੱਖ ਭੋਗ ਰਹੇ ਆ ਉਹ ਆਪਣੇ ਕੀਤੇ ਹੋਏ ਕਰਮ ਦਾ ਫਲ ਆ, ਜਿਹੜਾ ਸਾਨੂੰ ਯਾਦ ਨਹੀਂ, ਸਾਨੂੰ ਚੇਤੇ ਨਹੀਂ, ਪਰ ਅਕਾਲ ਪੁਰਖ ਪਰਮਾਤਮਾ ਦੀ ਦਰਗਾਹ 'ਚ ਤਾਂ ਸਭ ਦਾ ਫੈਸਲਾ ਹੋਣਾ। ਇਸ ਕਰਕੇ ਅਸੀਂ ਚੰਗਾ ਮਾੜਾ ਆਪਦੀ ਨਜ਼ਰ ਨਾਲ ਕਹਿ ਲੈਂਦੇ ਆ ਤੇ ਵਾਹਿਗੁਰੂ ਨੂੰ ਵੀ ਮਿਹਣਾ ਮਾਰ ਦਿੰਦੇ ਆ। ਤੇ ਮਹਾਰਾਜ ਕਹਿੰਦੇ ਭਾਵੇਂ ਦੇ ਨਾ ਦੇਈ ਸੋਏ, ਭਾਵੇਂ ਉਹ ਦੇਵੇ ਜਾਂ ਨਾ ਦੇਵੇ, ਉਹਦੀ ਮਰਜ਼ੀ ਆ, ਉਹ ਸਾਡੇ ਕਹੇ ਅਨੁਸਾਰ ਤੇ ਚੱਲਦਾ ਨਹੀਂ, ਜਾਂ ਉਹ ਸਾਡੇ ਅਧੀਨ ਥੋੜਾ ਵੀ ਅਸੀਂ ਉਹਨੂੰ ਕਹੀਏ ਜੀ ਇਹਨੂੰ ਦੇ ਤੇ ਇਹਨੂੰ ਨਾ ਦੇ। ਕੀਤੇ ਕੈ ਕਹੀਐ ਕਿਆ ਹੋਏ, ਕਹਿੰਦੇ ਉਸ ਵਾਹਿਗੁਰੂ ਦੇ ਹੁਕਮ ਦੇ ਵਿੱਚ ਪੈਦਾ ਕੀਤਾ ਹੋਇਆ ਮਨੁੱਖ ਉਹਦੇ ਹੁਕਮ 'ਚ ਰਵੇ, ਇਹਦੇ 'ਚ ਹੀ ਭਲਾ ਆ। ਉਹਦੇ ਉਲਟ ਜਾ ਕੇ ਉਹਦਾ ਸ਼ਰੀਕ ਬਣ ਕੇ, ਉਹਦੇ ਤੋਂ ਸਿਆਣਾ ਬਣ ਕੇ ਤੇਰਾ ਬਹੁਤਾ ਭਲਾ ਨਹੀਂ ਹੋ ਜਾਣਾ, ਤੇ ਨਾ ਤੇਰੇ ਕਹਿਣ ਦੇ ਨਾਲ ਹੀ ਉਹਨੇ ਕਿਸੇ ਦਾ ਭਲਾ ਕਰਨਾ ਜਾਂ ਕਿਸੇ ਦਾ ਬੁਰਾ ਕਰਨਾ। ਮੈਂ ਕਹਿੰਦਾ ਮਹਾਰਾਜ ਫਲਾਨੇ ਨੂੰ ਦੇ ਦਿਓ ਤੇ ਫਲਾਨੇ ਨੂੰ ਨਾ ਦਿਓ, ਉਹ ਮੇਰੇ ਆਖੇ ਨਹੀਂ ਲੱਗਦਾ। ਉਹਦੇ ਹੁਕਮ ਵਿੱਚ ਭਾਈ ਅਸੀਂ ਰਹਿਣਾ, ਉਹ ਸਾਡੇ ਹੁਕਮ 'ਚ ਨਹੀਂ ਆ। ਤੇ ਸਾਨੂੰ ਇਸ ਗੱਲ ਦਾ ਕਈ ਵਾਰ ਭੁਲੇਖਾ ਪੈ ਜਾਂਦਾ ਵੀ ਅਸੀਂ ਕਵਾਂਗੇ ਤੇ ਸਾਡੇ ਕਹਿਣ ਤੇ ਉਹ ਇਹ ਕਾਰਜ ਕਰ ਦੇਗਾ। ਇਹ ਉਹਦੀ ਮਰਜ਼ੀ ਹੈ, ਉਹ ਅਕਾਲ ਪੁਰਖ ਕਿਸੇ ਦੀ ਅਧੀਨਗੀ ਥੱਲੇ ਨਹੀਂ ਆਉਂਦਾ। ਇਸ ਕਰਕੇ ਭਾਈ ਜਿਹਨੂੰ ਉਹ ਚਾਹਵੇ ਦਿੰਦਾ, ਜਿਹਨੂੰ ਉਹ ਚਾਹਵੇ ਨਹੀਂ ਦਿੰਦਾ। ਸਾਡੇ ਕਰਮ ਦਾ ਉਹਨੂੰ ਪਤਾ, ਸਾਨੂੰ ਨਹੀਂ ਪਤਾ, ਸਾਨੂੰ ਨਹੀਂ ਦਿਸ ਰਿਹਾ। ਇਸ ਕਰਕੇ ਸਾਨੂੰ ਉਹਦੀ ਖੇਡ ਸਮਝ ਨਹੀਂ ਆ ਰਹੀ। ਭਾਵੇਂ ਦੇ ਨਾ ਦੇਈ ਸੋਏ, ਜਿਹਨੂੰ ਮਰਜ਼ੀ ਦੇਵੇ ਜਿਹਨੂੰ ਮਰਜ਼ੀ ਨਾ ਦੇਵੇ। ਕੀਤੇ ਕੈ ਕਹੀਏ ਕਿਆ ਹੋਏ, ਫਿਰ ਉਹਦੇ ਹੁਕਮ ਦੇ ਵਿੱਚ ਜਿਹੜਾ ਪੈਦਾ ਕੀਤਾ ਹੋਇਆ ਜੀਵ ਹੈ, ਇਹਦੇ ਕਹਿਣ ਦੇ ਨਾਲ ਭਲਾ ਕੀ ਹੋ ਜਾਣਾ ਵੀ ਚੰਗਾ ਆ ਜਾਂ ਮਾੜਾ ਆ, ਜਾਂ ਸਾਡੇ ਕਹਿਣ ਦੇ ਨਾਲ ਉਹਨੇ ਨਹੀਂ ਚੱਲਣਾ। ਆਪੇ ਸੱਚ ਭਾਵੈ ਤਿਸ ਸੱਚ, ਅੰਧਾ ਕੱਚਾ ਕੱਚ ਨਿਕਚ ਰਹਾਉ। ਤੇ ਸਤਿਗੁਰੂ ਮਹਾਰਾਜ ਫਿਰ ਅੱਗੇ ਰਹਾਉ ਦੀਆਂ ਪੰਕਤੀਆਂ ਦੇ ਵਿੱਚ ਸਮਝਾ ਰਹੇ ਹੈ, ਆਪੇ ਸੱਚ ਭਾਵੈ ਤਿਸ ਸੱਚ, ਕਹਿੰਦੇ ਭਾਈ ਉਹ ਸੱਚਾ ਹੈ, ਭਾਵੈ ਤਿਸ ਸੱਚ, ਤੇ ਉਸ ਸੱਚੇ ਪ੍ਰਮਾਤਮਾ ਨੂੰ ਸੱਚੇ ਬੰਦੇ ਹੀ ਭਾਉਂਦੇ ਆ, ਸੱਚ ਹੀ ਭਾਉਂਦਾ, ਝੂਠ ਨਹੀਂ ਭਾਉਂਦਾ। ਹੁਣ ਝੂਠ ਕੀ ਹੈ? ਗਲਤ ਚੀਜ਼ ਨੂੰ ਸੱਚ ਸਾਬਤ ਕਰਨ ਵਾਸਤੇ, ਸਹੀ ਸਾਬਤ ਕਰਨ ਵਾਸਤੇ ਗੱਲਾਂ ਬਣਾਉਣੀਆਂ, ਜਾਂ ਜਿਹੜੀ ਚੀਜ਼ ਹੈ ਹੀ ਨਹੀਂ ਮਨ ਘੜਤ ਤਰੀਕੇ ਦੇ ਨਾਲ ਉਹਨੂੰ ਬਣਾ ਲੈਣਾ ਜਾਂ ਲੋਕਾਂ ਸਾਹਮਣੇ ਉਹਨੂੰ ਪੇਸ਼ ਕਰ ਦੇਣਾ, ਉਹ ਝੂਠ ਹੈ। ਸੱਚ ਜੋ ਹੈ ਉਹ ਸਾਹਮਣੇ ਰੱਖ ਦੇਣਾ, ਬਸ ਇਹੀ ਹੈ ਵੀ ਭਾਈ ਆਹ ਹੀ ਸੱਚ ਹੈ। ਮੈਂ ਕੋਈ ਗੱਲ ਬਣਾ ਕੇ, ਕੋਈ ਜੋੜ ਤੋੜ ਕੇ ਜਾਂ ਕੋਈ ਇੱਧਰੋਂ ਉੱਧਰੋਂ ਲਿਆ ਕੇ ਨਹੀਂ ਕੀਤੀ। ਜੋ ਸੀ, ਜਿੱਦਾਂ ਸੀ, ਜਿਹੋ ਜਿਹਾ ਰੂਪ ਸੀ, ਉਸੇ ਰੂਪ 'ਚ ਤੁਹਾਡੇ ਅੱਗੇ ਰੱਖ ਦਿੱਤੀ ਆ, ਉਹ ਹੈ ਸੱਚ। ਝੂਠ ਹੈ ਗੱਲਾਂ ਬਣਾਉਣੀਆਂ, ਨਾ ਹੋਈਆਂ ਗੱਲਾਂ ਨੂੰ ਵੀ ਲੋਕਾਂ ਸਾਹਮਣੇ ਪੇਸ਼ਕਾਰੀ ਕਰ ਦੇਣੀ ਤੇ ਆਪਣੀਆਂ ਉਹਨਾਂ ਝੂਠੀਆਂ ਗੱਲਾਂ ਨੂੰ ਸਾਬਤ ਕਰਨ ਵਾਸਤੇ ਹੋਰ ਝੂਠ ਦੇ ਜਾਲ ਬੁਣ ਲੈਣੇ। ਭਾਵ ਜੋ ਹੋਇਆ ਹੀ ਨਹੀਂ, ਜੋ ਕੀਤਾ ਹੀ ਨਹੀਂ, ਜੋ ਹੈ ਹੀ ਨਹੀਂ, ਉਹ ਇੱਕ ਬਣਾ ਕੇ ਲੋਕਾਂ ਦੇ ਸਾਹਮਣੇ ਪੇਸ਼ ਕਰ ਦੇਣਾ, ਉਹ ਝੂਠ ਹੈ। ਤੇ ਮਹਾਰਾਜ ਕਹਿੰਦੇ ਆਪੇ ਸੱਚ ਭਾਵੈ ਤਿਸ ਸੱਚ, ਉਹ ਸੱਚਾ ਪਰਮਾਤਮਾ ਹੈ, ਉਹਨੂੰ ਝੂਠ ਨਹੀਂ ਭਾਉਂਦਾ। ਤੇ ਜੋ ਉਸ ਪਰਿਪੂਰਨ ਪਰਮਾਤਮਾ, ਸੱਚੇ ਪਰਮਾਤਮਾ ਦੀ ਭਗਤੀ ਕਰਦੇ ਸੱਚੇ ਬੰਦੇ ਆ, ਉਹੀ ਉਹਨੂੰ ਪਾਉਂਦੇ ਹਨ। ਅੰਧਾ ਕੱਚਾ ਕੱਚ ਨਿਕੱਚ, ਤੇ ਜਿਹੜੇ ਮਨੁੱਖ ਭਾਈ ਝੂਠੇ ਹੋ ਕੇ, ਭਾਵ ਝੂਠ ਦਾ ਸਹਾਰਾ ਲੈ ਕੇ ਜੀਵਨ ਬਤੀਤ ਕਰ ਰਹੇ ਨੇ, ਕੱਚ ਨਿਕੱਚ ਕਹਿੰਦੇ ਫਿਰ ਉਹ ਵਾਹਿਗੁਰੂ ਪਰਮਾਤਮਾ ਦੀ ਨਜ਼ਰ ਦੇ ਥੱਲੇ ਨਹੀਂ ਆਉਂਦੇ, ਉਹ ਉਹਨੂੰ ਭਾਉਂਦੇ ਨਹੀਂ। ਅੰਧਾ ਕੱਚਾ ਕੱਚ ਨਿਕੱਚ, ਕਹਿੰਦੇ ਇਸ ਕਰਕੇ ਕੱਚੇ ਸਕਾਮ ਕਰਮਾਂ ਦੇ ਕਰਨ ਵਾਲੇ ਜਿਹੜੇ ਲੋਕ ਹੈ, ਭਾਵ ਜਿਹੜੇ ਝੂਠੇ ਫੋਕਟ ਕਰਮ ਹੈ, ਜਿਨ੍ਹਾਂ ਦਾ ਕੋਈ ਅਰਥ ਹੀ ਨਹੀਂ, ਜਿਨ੍ਹਾਂ ਦਾ ਕੋਈ ਮਤਲਬ ਹੀ ਨਹੀਂ, ਉਹਨਾਂ ਨੂੰ ਕਰਨ ਵਾਲੇ ਉਹ ਪਰਮਾਤਮਾ ਨੂੰ ਨਹੀਂ ਪਾਉਂਦੇ। ਹਾਂ, ਇੱਥੇ ਇੱਕ ਗੱਲ ਜ਼ਰੂਰ ਹੈ ਕਿ ਉਹ ਉਹਨਾਂ ਦੀ ਰੋਜ਼ੀ ਬੰਦ ਨਹੀਂ ਕਰਦਾ, ਜਾਂ ਉਹ ਉਹਨਾਂ ਤੇ ਗੁੱਸਾ ਨਹੀਂ ਕਰਦਾ ਵੀ ਤੂੰ ਭਾਈ ਝੂਠ ਬੋਲਦਾ ਜਾਂ ਤੂੰ ਮੈਨੂੰ ਮੰਨਦਾ ਨਹੀਂ ਜਾਂ ਝੂਠੇ ਕਰਮ ਫੋਕਟ ਕਰਮ ਕਰਦਾ ਤੇ ਮੈਂ ਤੈਨੂੰ ਸੰਸਾਰ ਤੋਂ ਲੈ ਜਾਣਾ। ਉਹ ਕਹਿੰਦੇ ਭਾਈ ਜੀਵਨ ਤੈਨੂੰ ਦਿੱਤਾ, ਜਿੰਨੇ ਤੇਰੇ ਸਵਾਸ ਆ ਓਨੇ ਤੈਨੂੰ ਭੋਗਣੇ ਪੈਣਗੇ, ਪਰ ਇਹਨਾਂ ਸਵਾਸਾਂ ਦੇ ਵਿੱਚ ਜੇ ਤੇ ਤੈਨੂੰ ਸਮਝ ਆ ਗਈ ਵੀ ਮੈਂ ਆਪ ਦਾ ਛੁਟਕਾਰਾ ਕਰਾਉਣਾ, ਤੇ ਫੇਰ ਭਾਈ ਤੂੰ ਚੰਗੇ ਕਰਮ ਕਰ ਲਾ। ਤੇ ਜੇ ਤੂੰ ਨਹੀਂ ਛੁਟਕਾਰਾ ਕਰਾਉਣਾ ਚਾਹੁੰਦਾ, ਇਸੇ ਤਰ੍ਹਾਂ ਬਾਰ-ਬਾਰ ਜੰਮਣਾ ਮਰਨਾ ਚਾਹੁੰਦਾ, ਭਟਕਣਾ ਚਾਹੁੰਦਾ, ਜੂਨਾਂ 'ਚ ਤੁਰਿਆ ਫਿਰਦਾ ਤੂੰ ਖੁਸ਼ ਹੈ, ਤੇ ਫਿਰ ਜੋ ਤੂੰ ਕਰਦਾ ਕਰੀ ਜਾ, ਪਰਮਾਤਮਾ ਰੋਟੀ ਨਹੀਂ ਤੇਰੀ ਬੰਦ ਕਰਦਾ, ਪਰ ਤੈਨੂੰ ਇੱਕ ਮੌਕਾ ਦਿੰਦਾ ਵੀ ਜੇ ਤੂੰ ਆਪਣੇ ਕੀਤੇ ਨੂੰ ਸਾਫ਼ ਕਰਕੇ ਆਪਣੇ ਆਪ ਨੂੰ ਜਮਾਂ ਦੀ ਮਾਰ ਤੋਂ ਛੁਡਾ ਕੇ ਜੰਮਣ ਮਰਨ ਦੇ ਚੱਕਰ ਚੋਂ ਨਿਕਲਣਾ ਚਾਹੁੰਦਾ ਤੇ ਤੇਰੇ ਕੋਲ ਮੌਕਾ ਹੈ। ਤੇ ਜੇ ਭਾਈ ਤੂੰ ਇੱਥੇ ਹੀ ਰਸਾਂ ਪਸਾਂ ਦੇ ਵਿੱਚ ਖੁਸ਼ ਹੈ, ਜੰਮਣ ਮਰਨ 'ਚ ਹੀ ਤੈਨੂੰ ਲੱਗਦਾ ਵੀ ਤੈਨੂੰ ਬਹੁਤਾ ਆਨੰਦ ਹੈ, ਤੇ ਉਹ ਫਿਰ ਇਹ ਵੀ ਤੈਨੂੰ ਛੁੱਟੀ ਦਿੰਦਾ ਵੀ ਕਰੀ ਚੱਲ ਫਿਰ ਭੋਗੀ ਚੱਲ, ਜੋ ਮੈਂ ਕੀਆ ਸੋ ਮੈਂ ਪਾਇਆ, ਤੇ ਜੋ ਕਰੀ ਚੱਲਾਂਗੇ ਉਹ ਪਾਈ ਚੱਲਾਂਗੇ, ਤੇ ਜੰਮਣ ਮਰਨ ਦੇ ਗੇੜ 'ਚ ਬਾਰ-ਬਾਰ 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 ਘੁੰਮਣਾ ਪੈਣਾ। ਇਹ ਹੁਣ ਸਾਡੇ ਤੇ ਹੈ ਵੀ ਅਸੀਂ ਮੁਕਤੀ ਚਾਹੁੰਦੇ ਹਾਂ ਜਾਂ ਨਹੀਂ ਚਾਹੁੰਦੇ, ਤੇ ਤਾਂ ਵੀ ਭਾਈ ਫਿਰ ਠੀਕ ਹੈ, ਜੋ ਕਰਦੇ ਆ ਕਰੀ ਚੱਲੋ, ਜੰਮੀ ਚੱਲੋ, ਮਰੀ ਚੱਲੋ, ਪਰਮਾਤਮਾ ਨੇ ਰੋਜ਼ੀ ਤੇ ਬੰਦ ਨਹੀਂ ਕਰਨੀ, ਪਰ ਆਪ ਦੇ ਜੀਵਨ ਦੇ ਦੁੱਖ ਤੇ ਸੁੱਖ ਫਿਰ ਉਹ ਭੋਗਣੇ ਪੈਣਗੇ। ਜੋ ਜੋ ਕਰਮ ਕੀਤੇ ਆ ਉਹਨਾਂ ਕਰਮਾਂ ਦੇ ਅਨੁਸਾਰ ਇਹ ਗੇੜਾ ਫਿਰ ਕਦੇ ਵੀ ਖਤਮ ਹੋਣ ਵਾਲਾ ਨਹੀਂ।
ਆਪੇ ਸੱਚ ਭਾਵੈ ਤਿਸ ਸੱਚ, ਉਹ ਪ੍ਰਭੂ ਸੱਚਾ ਤੇ ਉਸ ਸੱਚੇ ਪ੍ਰਮਾਤਮਾ ਨੂੰ ਸੱਚ ਹੀ ਭਾਉਂਦਾ। ਅੰਧਾ ਕੱਚਾ ਕੱਚ ਨੇ ਕੱਚ, ਅਗਿਆਨੀ ਜੀਵ ਜਿਹੜੇ ਕੱਚੇ ਕਰਮ ਕਰਦੇ, ਭਾਵ ਜਿਨ੍ਹਾਂ ਨੂੰ ਗਿਆਨ ਨਹੀਂ, ਜਿਨ੍ਹਾਂ ਨੂੰ ਸਿਆਣਪ ਨਹੀਂ, ਜਿਨ੍ਹਾਂ ਦੀ ਬੁੱਧੀ ਕੰਮ ਨਹੀਂ ਕਰਦੀ, ਉਹਨੂੰ ਕਿਹਾ ਜਾਂਦਾ ਅਗਿਆਨੀ। ਤੇ ਕੱਚੇ ਕਰਮ ਜਿਹੜੇ ਪਰਮਾਤਮਾ ਤੱਕ ਨਹੀਂ ਲੈ ਕੇ ਜਾਂਦੇ, ਕੇਵਲ ਪਰਮਾਤਮਾ ਤੋਂ ਦੂਰ ਲੈ ਕੇ ਜਾਂਦੇ ਆ, ਪਰਮਾਤਮਾ ਦੇ ਹੁਕਮ ਤੋਂ ਬਾਹਰ ਤੈਨੂੰ ਲਈ ਫਿਰਦੇ, ਉਹਨਾਂ ਨੂੰ ਕੱਚੇ ਕਰਮ ਕਿਹਾ ਜਾਂਦਾ। ਉਹਨਾਂ ਵਿੱਚ ਲੱਗੇ ਹੋਏ ਆ, ਉਹਨਾਂ ਨੂੰ ਵਾਹਿਗੁਰੂ ਪਰਮਾਤਮਾ ਦੀ ਪੂਰੀ ਮਿਹਰ ਪ੍ਰਾਪਤ ਨਹੀਂ ਹੁੰਦੀ ਹੈ। ਰਹਾਓ, ਰਹਿਣ ਵਾਲਾ ਕੇਵਲ ਉਹੀ ਇੱਕ ਪਰਮਾਤਮਾ ਦਾ ਨਾਮ ਹੈ ਜੀ। ਜਾ ਕੇ ਰੁੱਖ ਬਿਰਖ ਆਰਾਓ, ਜੇਹੀ ਧਾਤ ਤੇਹਾ ਤਿਨ ਨਾਓ। ਕਹਿੰਦੇ ਭਾਈ ਉਸ ਵਾਹਿਗੁਰੂ ਪਰਮਾਤਮਾ ਨੇ ਵੱਖੋ ਵੱਖਰੇ ਢੰਗ ਦੇ ਨਾਲ ਸ੍ਰਿਸ਼ਟੀ ਰਚੀ ਹੋਈ ਹੈ। ਜਾ ਕੇ ਰੁੱਖ ਬਿਰਖ ਆਰਾਓ, ਕਹਿੰਦੇ ਭਾਈ ਉਹ ਪਰਮਾਤਮਾ ਨੇ ਰੁੱਖ ਵੀ ਬਣਾਏ ਐ, ਬਿਰਖ ਵੀ ਬਣਾਏ ਐ, ਸਭ ਕੁਝ ਰਚਿਆ। ਹੁਣ ਇੱਥੇ ਰੁੱਖਾਂ ਦਾ ਤੇ ਬਿਰਖਾਂ ਦਾ ਥੋੜਾ ਜਿਹਾ ਭੇਦ ਜਿਹੜਾ ਉਹ ਧਾਰਮਿਕ ਗ੍ਰੰਥ ਦੱਸਦੇ ਆ। ਕਹਿੰਦੇ ਭਾਈ ਪ੍ਰਮਾਤਮਾ ਨੇ ਸਾਰੀ ਸ੍ਰਿਸ਼ਟੀ ਰਚੀ ਹੈ, ਜਾ ਕੇ ਰੁੱਖ ਬਿਰਖ ਆਰਾਓ। ਰੁੱਖ ਉਹਨਾਂ ਨੂੰ ਕਿਹਾ ਜਾਂਦਾ ਜਿਨ੍ਹਾਂ ਨੂੰ ਕੋਈ ਫਲ ਨਾ ਲੱਗੇ, ਕੋਈ ਫੁੱਲ ਨਾ ਲੱਗੇ, ਤੇ ਉਹ ਜੰਗਲਾਂ ਵਿੱਚ ਬਗੈਰ ਬੀਜੇ ਤੋਂ ਆਪਣੇ ਆਪ ਪੈਦਾ ਹੋ ਜਾਂਦੇ ਆ, ਉਹਨਾਂ ਨੂੰ ਰੁੱਖ ਕਿਹਾ ਜਾਂਦਾ। ਵੀ ਨਾ ਕੋਈ ਫੁੱਲ ਫੁੱਲ ਲੱਗਣਾ, ਨਾ ਕੋਈ ਫਲ ਲੱਗਣਾ, ਤੇ ਆਪਣੇ ਆਪ ਹੀ ਉਹ ਬੰਜਰ ਥਾਵਾਂ ਤੇ, ਉਜਾੜ ਥਾਵਾਂ ਤੇ ਬਗੈਰ ਕਿਸੇ ਗੋਡੀ ਤੋਂ, ਬਗੈਰ ਕਿਸੇ ਪਾਣੀ ਦਿੱਤੇ ਤੋਂ ਪੈਦਾ ਹੋ ਜਾਂਦੇ ਆ। ਤੇ ਬਿਰਖ ਬਿਰਖ ਕਿਹਾ ਜਾਂਦਾ ਜਿਨ੍ਹਾਂ ਨੂੰ ਹੱਥੀਂ ਲਾਇਆ ਜਾਂਦਾ ਕਿਸੇ ਮਨੋਰਥ ਵਾਸਤੇ। ਫਿਰ ਮਾਲੀ ਉਹਨਾਂ ਦੀ ਸੰਭਾਲ ਕਰਦਾ, ਉਹਨਾਂ ਨੂੰ ਸੋਹਣੇ ਸੋਹਣੇ ਫੁੱਲ ਵੀ ਲੱਗਦੇ ਆ, ਉਹਨਾਂ ਨੂੰ ਫਲ ਵੀ ਲੱਗਦੇ ਆ, ਉਹਨਾਂ ਤੋਂ ਇਹ ਪ੍ਰਾਪਤ ਹੋਇਆ ਕਰਦੇ ਆ। ਤੇ ਇਸ ਕਰਕੇ ਰੁੱਖਾਂ ਦਾ ਤੇ ਬਿਰਖਾਂ ਦਾ ਇਹ ਅੰਤਰ ਹੁੰਦਾ। ਜਾ ਕੇ ਰੁੱਖ ਬਿਰਖ ਆਰਾਓ, ਜੇਹੀ ਧਾਤ ਤੇਹਾ ਤਿਨ ਨਾਓ। ਕਹਿੰਦੇ ਪ੍ਰਭੂ ਪ੍ਰਮਾਤਮਾ ਨੇ ਰੁੱਖ ਵੀ ਲਾਏ ਐ, ਬ੍ਰਿਖ ਵੀ ਲਾਏ ਐ, ਤੇ ਜਿਹੋ ਜਿਹੋ ਜਿਹਾ ਜਿਹੇ ਜਿਹੋ ਜਿਹੀ ਉਹਨਾਂ ਦੀ ਕੁਦਰਤੀ ਰੂਪ ਦੇ ਵਿੱਚ ਜਿਵੇਂ ਰੁੱਖਾਂ ਦਾ ਬਿਰਖਾਂ ਦਾ ਅੰਤਰ ਹੈ, ਉਹਨਾਂ ਦਾ ਕਰਮ ਆ, ਉਹਨਾਂ ਦੇ ਕਰਮਾਂ ਦੇ ਅਨੁਸਾਰ ਉਹਨਾਂ ਨੂੰ ਫਲ ਮਿਲ ਜਾਂਦਾ। ਤੇ ਮਹਾਰਾਜ ਕਹਿੰਦੇ ਭਾਈ ਇਸੇ ਤਰ੍ਹਾਂ ਸੰਸਾਰ ਦੇ ਅੰਦਰ ਕੋਈ ਪ੍ਰਾਣੀ ਐਸੇ ਹੈ ਜਿਹੜੇ ਉਹ ਰੁੱਖਾਂ ਦੀ ਤਰ੍ਹਾਂ ਨਾ ਫੁੱਲ ਹੈ ਨਾ ਫਲ ਹੈ, ਪਰ ਆਪਣਾ ਜੀਵਨ ਉਹ ਵੀ ਬਤੀਤ ਕਰ ਰਹੇ ਆ, ਤੇ ਜੋ ਕਰਮ ਉਹ ਕਰਨਗੇ ਉਹਨਾਂ ਨੂੰ ਉਹਨਾਂ ਦੇ ਕਰਮਾਂ ਦਾ ਫਲ ਮਿਲ ਜਿਹੜਾ ਹੈ ਉਹ ਫਲ ਮਿਲ ਜਾਣਾ। ਤੇ ਜਿਹੜੇ ਬਿਰਖਾਂ ਦੀ ਤਰ੍ਹਾਂ ਛਾਂ ਵੀ ਦੇ ਰਹੇ ਆ, ਫੁੱਲ ਵੀ ਦੇ ਰਹੇ ਆ, ਫਲ ਵੀ ਦੇ ਰਹੇ ਆ, ਪਰਉਪਕਾਰੀ ਬਿਰਤੀ ਵਾਲੇ ਆ, ਕਿਸੇ ਦੇ ਦੁੱਖ ਨੂੰ ਦੁੱਖ ਸਮਝਦੇ ਆ, ਸੰਸਾਰ ਦੇ ਲੋਕਾਂ ਨੂੰ ਉਸ ਵਾਹਿਗੁਰੂ ਦੀ ਮੂਰਤ ਜਾਣ ਕੇ ਉਹਨਾਂ ਦੀ ਸੇਵਾ ਸੰਭਾਲ ਦੇ ਵਿੱਚ ਵੀ ਲੱਗਦੇ ਆ, ਦਾਨ ਪੁੰਨ ਦੀ ਇੱਛਾ ਵੀ ਰੱਖਦੇ ਆ, ਭਾਵ ਜਿਹੜੇ ਚੰਗੇ ਕਰਮ ਕਰਦੇ ਆ, ਕਹਿੰਦੇ ਫਿਰ ਉਹਨਾਂ ਨੂੰ ਆਪਣੇ ਕਰਮਾਂ ਦੇ ਅਨੁਸਾਰ ਚੰਗਾ ਫਲ ਮਿਲ ਜਾਣਾ।
ਸੋ ਜਿਹੋ ਜਿਹਾ ਕੋਈ ਜਿੱਦਾਂ ਦਾ ਕਰਮ ਕਰੂਗਾ, ਉਹਦੇ ਕਰਮ ਦੇ ਮੁਤਾਬਕ ਜਿਹੜਾ ਉਹਨੂੰ ਫਲ ਪ੍ਰਾਪਤ ਹੋ ਜਾਣਾ। ਜੇਹੀ ਧਾਤ ਤੇਹਾ ਤਿਨ ਨਾਉ, ਤੇ ਜਿਹੋ ਜਿਹਾ ਕਰਮ ਹੈ ਉਹੋ ਜਿਹਾ ਉਹਦਾ ਨਾਮ ਬਣ ਜਾਣਾ। ਜੇਕਰ ਕੋਈ ਭਾਈ ਗਲਤ ਕੰਮ ਕਰ ਰਿਹਾ ਤੇ ਅਸੀਂ ਉਹਨੂੰ ਕਵਾਂਗੇ ਜੀ ਇਹ ਅਗਿਆਨੀ ਹੈ, ਮੂਰਖ ਹੈ, ਤੇ ਜੇਕਰ ਕੋਈ ਚੰਗਾ ਕਰਮ ਕਰ ਰਿਹਾ ਅਸੀਂ ਕਵਾਂਗੇ ਜੀ ਸੰਤ ਹੈ ਜੀ, ਸਾਧੂ ਹੈ। ਕਹਿੰਦੇ ਫਿਰ ਜਿਹੋ ਜਿਹੀ ਧਾਤ, ਜਿਹੋ ਜਿਹਾ ਕੰਮ ਹੈ, ਜਿਹੋ ਜਿਹਾ ਉਹਦੇ ਅੰਦਰ ਗੁਣ ਹੈ, ਉਸ ਗੁਣ ਦੇ ਆਧਾਰ ਤੇ ਉਹਦਾ ਨਾਮ ਬਣ ਜਾਂਦਾ। ਚੰਗੇ ਕਰਮ ਕਰਨ ਵਾਲਿਆਂ ਨੂੰ ਵਡਿਆਈਆਂ ਮਿਲ ਜਾਂਦੀਆਂ, ਖੋਟੇ ਕਰਮ ਕਰਨ ਵਾਲਿਆਂ ਨੂੰ ਦੁਸ਼ਵਾਰੀਆਂ ਮਿਲ ਜਾਂਦੀਆਂ। ਫਿਰ ਕਰਮ ਦੇ ਆਧਾਰ ਤੇ ਜਿਹੜਾ ਹੈ ਉਹਨਾਂ ਦਾ ਨਾਮ ਬਣ ਜਾਂਦਾ ਹੈ। ਫੁੱਲ ਭਾਉ ਫਲ ਲਿਖਿਆ ਪਾਏ, ਆਪ ਬੀਜ ਆਪੇ ਹੀ ਖਾਏ। ਕਹਿੰਦੇ ਭਾਈ ਫੁੱਲਾਂ ਤੇ ਫਲਾਂ ਦੇ ਤਰ੍ਹਾਂ ਜਿਵੇਂ ਫੁੱਲ ਤੇ ਫਲ ਲੱਗਦੇ ਆ, ਕਹਿੰਦੇ ਫਿਰ ਜਿਹੋ ਜਿਹੇ ਕਰਮ ਕਰੇਗਾ ਉਹਨਾਂ ਦੇ ਮੁਤਾਬਕ ਤੈਨੂੰ ਫਲ ਮਿਲ ਜਾਣਾ। ਫੁੱਲ ਭਾਉ ਫਲ ਲਿਖਿਆ ਪਾਏ। ਕਹਿੰਦੇ ਜਿਹੜੇ ਧਰਮ ਫੁੱਲਾਂ ਕਰਕੇ ਕਰਦੇ, ਭਾਵ ਜਿਹੜੇ ਧਰਮੀ ਲੋਕ ਹੈ, ਧਰਮ ਦੀ ਕਿਰਤ ਵਾਹਿਗੁਰੂ ਦੇ ਹੁਕਮ ਦੇ ਵਿੱਚ ਰਹਿ ਕੇ ਜੀਵਨ ਬਤੀਤ ਕਰਦੇ ਆ, ਉਹਨਾਂ ਨੂੰ ਗਿਆਨ ਰੂਪੀ ਫਲ ਪ੍ਰਾਪਤ ਹੋ ਜਾਂਦਾ। ਜਿਵੇਂ ਪਹਿਲਾਂ ਫੁੱਲ ਲੱਗਦੇ ਆ, ਫਿਰ ਫੁੱਲ ਤੋਂ ਬਾਅਦ ਫਲ ਬਣਦਾ। ਇਸੇ ਤਰ੍ਹਾਂ ਫੁੱਲ ਭਾਉ ਫਲ ਲਿਖਿਆ ਪਾਏ। ਕਹਿੰਦੇ ਪ੍ਰੇਮ ਰੂਪੀ ਫੁੱਲ ਜੇ ਖਿੜ ਜਾਵੇ ਤੇ ਫਿਰ ਵਾਹਿਗੁਰੂ ਪ੍ਰਮਾਤਮਾ ਦਾ ਗਿਆਨ ਰੂਪੀ ਫਲ ਪ੍ਰਾਪਤ ਹੋ ਜਾਂਦਾ। ਭਾਵ ਪਹਿਲਾਂ ਪ੍ਰੇਮ ਹੋਵੇਗਾ ਵੀ ਬਾਣੀ ਪੜ੍ਹਨੀ ਹੈ, ਬਾਣੀ ਸੁਣਨੀ ਹੈ, ਬਾਣੀ ਗਾਇਨ ਕਰਨੀ ਹੈ, ਕੋਈ ਕਥਾ ਕੀਰਤਨ ਦੇ ਵਿੱਚ ਜਾ ਕੇ ਬਹਿਣਾ। ਉਹ ਪ੍ਰੇਮ ਰੂਪੀ ਫੁੱਲ ਜੇ ਖਿੜੇਗਾ, ਫਿਰ ਬਹਿੰਦਿਆਂ ਬਹਿੰਦਿਆਂ, ਸੁਣਦਿਆਂ ਸੁਣਦਿਆਂ, ਸਿਮਰਨ ਕਰਦਿਆਂ, ਸੇਵਾ ਕਰਦਿਆਂ ਗਿਆਨ ਰੂਪੀ ਫਲ ਪ੍ਰਾਪਤ ਹੋ ਜਾਂਦਾ ਵੀ ਸੰਸਾਰ ਤੇ ਮੈਂ ਕੀ ਲੈਣ ਆਇਆ, ਮੇਰੇ ਜੀਵਨ ਦਾ ਮਨੋਰਥ ਕੀ ਹੈ। ਗੁਰੂ ਸੱਚੇ ਪਾਤਸ਼ਾਹ ਜੀ ਦੇ ਹੁਕਮ ਨੂੰ ਹੌਲੀ ਹੌਲੀ ਸਮਝਣ ਦੀ ਜਾਚ ਆ ਜਾਂਦੀ, ਉਹਨੂੰ ਫਲ ਕਹਾਂਗੇ। ਕਹਿੰਦੇ ਪ੍ਰੇਮ ਰੂਪੀ ਫੁੱਲ ਜੇ ਖਿੜੇ ਤੇ ਫਿਰ ਗਿਆਨ ਰੂਪੀ ਫਲ ਉਹ ਪ੍ਰਾਪਤ ਹੋ ਜਾਂਦਾ ਹੈ। ਤੇ ਇਸੇ ਤਰ੍ਹਾਂ ਭਾਵਨਾ ਨੂੰ ਵੀ ਫੁੱਲ ਕਹਿ ਸਕਦੇ ਹੋ ਕਿ ਜਿਹੋ ਜਿਹੀ ਭਾਵਨਾ ਹੈ, ਜਿਹੋ ਜਿਹੀ ਭਾਵਨਾ ਲੈ ਕੇ ਜਾਓਗੇ ਉਹੋ ਜਿਹਾ ਫਲ ਅੱਗੋਂ ਪ੍ਰਾਪਤ ਹੋ ਜਾਂਦਾ। ਚੰਗਾ ਕਰੋਗੇ ਤੇ ਚੰਗਾ ਮਿਲ ਜਾਏਗਾ, ਮੰਦਾ ਕਰੋਗੇ ਤੇ ਮੰਦਾ ਮਿਲ ਜਾਏਗਾ। ਕਰਮ ਦਾ ਲੇਖ ਮਿਟਿਆ ਨਹੀਂ ਜਾਣਾ, ਜੋ ਕਰਮ ਕੀਤਾ ਉਹਦਾ ਫਲ ਪ੍ਰਾਪਤ ਹੋਣਾ ਹੀ ਹੋਣਾ। ਇਸ ਕਰਕੇ ਕਹਿੰਦੇ ਭਾਵਨਾ ਰੂਪੀ ਫੁੱਲ ਜਿਹੋ ਜਿਹਾ ਹੋਊਗਾ ਉਸੇ ਦਾ ਫਲ ਵੀ ਉਸੇ ਤਰ੍ਹਾਂ ਦਾ ਤੁਹਾਨੂੰ ਪ੍ਰਾਪਤ ਹੋ ਜਾਵੇਗਾ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਜੀਵ ਫਿਰ ਆਪਣਾ ਬੀਜਿਆ ਹੋਇਆ ਹੀ ਵੱਢਦਾ, ਆਪੇ ਬੀਜ ਆਪੇ ਹੀ ਖਾਏ। ਤੇ ਜੋ ਜੋ ਬੀਜਿਆ ਫਿਰ ਉਹਦੇ ਮੁਤਾਬਕ ਹੀ ਉਹ ਵੱਢਣਾ ਪੈਣਾ। ਭਾਵ ਜੋ ਕੀਤਾ ਉਹਦਾ ਉਹੀ ਜਿਹੜਾ ਰਿਜ਼ਲਟ ਹੈ, ਨਤੀਜਾ ਤੁਹਾਨੂੰ ਪ੍ਰਾਪਤ ਹੋ ਜਾਣਾ। ਤੇ ਮਹਾਰਾਜ ਕਹਿੰਦੇ ਫਿਰ ਜੇ ਚੰਗੇ ਕਰਮ ਕਰੇਗਾ ਤੇ ਸੰਸਾਰ ਤੇ ਚੰਗਾ ਨਾਮ ਬਣ ਜਾਊਗਾ, ਲੋਕ ਸੋਭਾ ਕਰਨਗੇ। ਜੇ ਮੰਦੇ ਕਰਮ ਕਰੇਗਾ ਤੇ ਸੰਸਾਰ ਤੇ ਲੋਕ ਤੋਹੇ ਤੋਹੇ ਕਰਨਗੇ। ਇਸੇ ਤਰ੍ਹਾਂ ਚੰਗਿਆਂ ਨੂੰ, ਚੰਗਿਆਈਆਂ ਨੂੰ, ਸੱਚਿਆਂ ਨੂੰ ਵਾਹਿਗੁਰੂ ਦੀ ਦਰਗਾਹ 'ਚ ਥਾਂ ਮਿਲ ਜੇਗੀ। ਤੇ ਜਿਹੜੇ ਮੰਦੇ ਆ ਭਾਈ ਉਹ ਫਿਰ ਸੰਸਾਰ ਦੇ ਇਸ ਸਾਗਰ 'ਚ ਬਾਰ-ਬਾਰ ਭਰਮਦੇ ਰਹਿਣਗੇ, ਘੁੰਮਦੇ ਰਹਿਣਗੇ, ਉਹਨਾਂ ਦਾ ਛੁਟਕਾਰਾ ਨਹੀਂ ਹੋਣਾ। ਜਿਹੋ ਜਿਹਾ ਬੀਜ ਧਰਤੀ 'ਚ ਬੀਜੀਦਾ ਉਹਦੇ ਮੁਤਾਬਕ ਫੁੱਲ ਬੀਜੇ ਆ ਤੇ ਫੁੱਲ ਉੱਗਣਗੇ, ਫਲ ਬੀਜੇ ਆ ਤੇ ਫਲ ਉੱਗਣਗੇ। ਪਰਮਾਤਮਾ ਕਿਰਪਾ ਕਰਦਾ। ਕਹਿੰਦੇ ਧਰਤੀ ਇੱਕ ਐਸਾ ਹੈ ਜਿਹੜਾ ਹੈ ਉਹ ਕੁਦਰਤੀ ਸੋਮਾ ਦਿੱਤਾ ਹੋਇਆ, ਜਿਹਦੇ ਵਿੱਚ ਜਿਹੋ ਜਿਹਾ ਬੀਜ ਤੂੰ ਪਾਵੇਂਗਾ ਉਸੇ ਹੀ ਬੀਜ ਤੋਂ ਪੌਦਾ ਪੈਦਾ ਹੋ ਕੇ ਤੈਨੂੰ ਉਸੇ ਦੇ ਫੁੱਲ ਤੇ ਫਲ ਮਿਲਣਗੇ। ਜੇ ਸਿੱਧੇ ਸਿੱਧੇ ਲਫ਼ਜ਼ਾਂ ਦੇ ਵਿੱਚ ਪੰਜਾਬੀ 'ਚ ਆਪਾਂ ਸਮਝਣਾ ਹੋਵੇ ਭਾਈ, ਜੇ ਫੁੱਲ ਬੀਜਾਂਗੇ ਤੇ ਫੁੱਲ ਮਿਲਣਗੇ ਤੇ ਜੇ ਕੰਡੇ ਬੀਜਾਂਗੇ ਤੇ ਕੰਡੇ ਹੀ ਮਿਲਣਗੇ। ਕਦੇ ਇਦਾਂ ਤਾਂ ਨਹੀਂ ਨਾ ਹੋ ਸਕਦਾ ਵੀ ਬੀਜੀਏ ਕੰਡੇ ਤੇ ਮਿਲਣ ਫੁੱਲ। ਜਿਹੋ ਜਿਹਾ ਕਰਮ ਕਰੋਗੇ ਉਹੋ ਜਿਹਾ ਕਰਮ ਦਾ ਫਲ ਪ੍ਰਾਪਤ ਹੋ ਜਾਣਾ। ਫੁੱਲ ਭਾਉ ਫਲ ਲਿਖਿਆ ਪਾਏ। ਕਹਿੰਦੇ ਇਸੇ ਤਰ੍ਹਾਂ ਭਾਉ ਦਾ, ਪ੍ਰੇਮ ਦਾ, ਸ਼ਰਧਾ ਦਾ ਫੁੱਲ ਹੋਵੇ ਤੇ ਗਿਆਨ ਰੂਪੀ ਫਲ ਪ੍ਰਾਪਤ ਹੋ ਜਾਂਦਾ। ਆਪ ਬੀਜ ਆਪੇ ਹੀ ਖਾਏ, ਤੇ ਜਿਹੋ ਜਿਹਾ ਬੀਜ ਪਾਏਗਾ ਉਹੋ ਜਿਹਾ ਫਲ ਪ੍ਰਾਪਤ ਹੋ ਜਾਏਗਾ। ਕੱਚੀ ਕੰਧ ਕੱਚਾ ਵਿੱਚ ਰਾਜ, ਮਤ ਅਲੂਣੀ ਫਿੱਕਾ ਸਾਦ। ਕਹਿੰਦੇ ਇਸ ਪ੍ਰਕਾਰ ਇਹ ਸਰੀਰ ਰੂਪੀ ਜਿਹੜੀ ਤੇਰੀ ਕੰਧ ਆ ਉਹ ਕੱਚੀ ਆ, ਭਾਵ ਇੱਕ ਨਾ ਇੱਕ ਦਿਨ ਇਹਨੇ ਟੁੱਟ ਜਾਣਾ, ਇਹ ਸਦੀਵੀ ਰਹਿਣ ਵਾਲਾ ਨਹੀਂ। ਜਿੰਨਾ ਮਰਜ਼ੀ ਇਹਨੂੰ ਪਾਲ ਪੋਸ ਲੈ, ਜਿੰਨੀ ਮਰਜ਼ੀ ਇਹਦੀ ਐਕਸਰਸਾਈਜ਼ ਕਰਾ ਲੈ, ਜੋ ਮਰਜ਼ੀ ਇਹਨੂੰ ਅਤਰ ਫਲੇਲਾਂ ਲਾ ਲੈ, ਪਰ ਇਹ ਸਰੀਰ ਸਦੀਵੀ ਰਹਿਣ ਵਾਲਾ ਨਹੀਂ। ਇੱਕ ਦਿਨ ਇਹਨੇ ਜਾਣਾ ਹੀ ਜਾਣਾ, ਖਤਮ ਹੋਣਾ ਹੀ ਹੋਣਾ। ਕੱਚੀ ਕੰਧ ਕੱਚਾ ਵਿੱਚ ਰਾਜ, ਤੇ ਕਹਿੰਦੇ ਇਹਦੇ ਵਿੱਚ ਜਿਹੜਾ ਤੇਰਾ ਮਨ ਆ ਉਹ ਵੀ ਕੱਚਾ, ਸਰੀਰ ਵੀ ਕੱਚਾ ਤੇ ਵਿੱਚ ਰਹਿਣ ਵਾਲਾ ਮਨ ਵੀ ਕੱਚਾ। ਮਤ ਅਲੂਣੀ ਫਿੱਕਾ ਸਾਦ। ਤੇ ਕਹਿੰਦੇ ਅਲੂਣੀ ਵਾਹਿਗੁਰੂ ਦੇ ਨਾਮ ਤੋਂ ਅਲੂਣੀ ਮੱਤ ਹੈ। ਵਾਹਿਗੁਰੂ ਦੇ ਨਾਮ ਦਾ ਸਵਾਦ ਇਹਨੇ ਹਜੇ ਚੱਖਿਆ ਨਹੀਂ, ਵਾਹਿਗੁਰੂ ਦੇ ਨਾਮ ਦਾ ਰਸ ਇਹਨੂੰ ਹਜੇ ਮਿਲਿਆ ਨਹੀਂ। ਸੰਸਾਰ ਦੇ ਰਸਾਂ ਨੂੰ, ਸੰਸਾਰ ਦੇ ਪਦਾਰਥਾਂ ਨੂੰ ਸੱਚ ਸਮਝਿਆ ਹੋਇਆ। ਭਾਵ ਕਹਿੰਦੇ ਜੇ ਮੈਂ ਕੱਪੜੇ ਸੋਹਣੇ ਪਾ ਲਏ ਤੇ ਉਹਦੇ 'ਚ ਹੀ ਖੁਸ਼ ਆ ਵੀ ਲਓ ਜੀ ਬੜੀ ਮਹਿੰਗੀ ਪੋਸ਼ਾਕ ਪਾਈ ਆ। ਕੋਈ ਜੀਭ ਨੂੰ ਵਧੀਆ ਲੂਣ ਮਸਾਲਿਆਂ ਵਾਲਾ ਭੋਜਨ ਕਿਤੇ ਮਿਲ ਗਿਆ ਤੇ ਕਹਿੰਦਾ ਜੀ ਵਾਹ ਇਹੀ ਆਨੰਦ ਹੈ। ਭਾਵ ਕਹਿੰਦੇ ਇਹ ਸਰੀਰ ਨਾਲ ਸੰਬੰਧਿਤ ਕੰਮ ਕਰੀ ਜਾਂਦਾ, ਇਹ ਸਰੀਰ ਸਦਾ ਰਹਿਣ ਵਾਲਾ ਨਹੀਂ ਤੇ ਇਹ ਮਨ ਵੀ ਇਸ ਸਰੀਰ ਦੀ ਤਰ੍ਹਾਂ ਕੱਚਾ ਹੀ ਆ ਤੇ ਕੱਚੀਆਂ ਚੀਜ਼ਾਂ ਦੇ ਪਿੱਛੇ ਭੱਜਾ ਫਿਰਦਾ ਵੀ ਸੋਨੇ ਦੀ ਚੈਨੀ ਪਾ ਲਈ, ਚਾਂਦੀ ਦੀ ਮੁੰਦਰੀ ਪਾ ਲਈ, ਹੀਰਿਆਂ ਦਾ ਹਾਰ ਪਾ ਲਿਆ ਤੇ ਇਹਦੇ 'ਚ ਬੜਾ ਖੁਸ਼ ਆ, ਬੜਾ ਪ੍ਰਸੰਨ ਹੈ। ਪਰ ਯਾਦ ਰੱਖੀਂ ਭਾਈ, ਇਹ ਦੇਹ ਦੇ ਨਾਲ ਜੁੜੀਆਂ ਹੋਈਆਂ ਸਾਰੀਆਂ ਚੀਜ਼ਾਂ ਇਸ ਸੰਸਾਰ 'ਚ ਹੀ ਰਹਿ ਜਾਣੀਆਂ। ਇਹ ਸਰੀਰ ਇਸ ਸੰਸਾਰ ਤੇ ਪ੍ਰਮਾਤਮਾ ਨੇ ਸਾਨੂੰ ਦਿੱਤਾ ਤੇ ਜਾਣ ਲੱਗਿਆਂ ਇਸ ਸੰਸਾਰ ਤੇ ਛੱਡ ਜਾਣਾ। ਸੰਸਾਰ ਦੇ ਉੱਪਰ ਹੀ ਮਿਲੇ ਹੋਏ ਸੋਨੇ ਚਾਂਦੀ ਦੇ ਗਹਿਣੇ ਇਸ ਸਰੀਰ ਤੇ ਪਾਏ ਤੇ ਜਾਣ ਲੱਗਿਆਂ ਅਲਮਾਰੀਆਂ 'ਚ ਉੱਥੇ ਹੀ ਪਏ ਰਹਿ ਜਾਣੇ। ਇਸੇ ਤਰ੍ਹਾਂ ਭਾਈ ਮਹਿੰਗੀਆਂ ਪੁਸ਼ਾਕਾਂ, ਮਹਿੰਗੇ ਕੱਪੜੇ, ਥਰੀ ਪੀਸ ਸੂਟ ਜਾਂ ਜੋ ਮਰਜ਼ੀ ਅਸੀਂ ਖਰੀਦਿਆ, ਜਿਉਂਦੇ ਜੀ ਇਸ ਸਰੀਰ ਨਾਲ ਜੋੜੀ ਰੱਖਿਆ ਤੇ ਮਰਿਆਂ ਤੋਂ ਬਾਅਦ ਘਰਦਿਆਂ ਨੇ ਚੁੱਕ ਕੇ ਬਾਹਰ ਸਿੱਟ ਦੇਣਾ ਵੀ ਕਿਤੇ ਇਹਦੇ ਕੱਪੜਿਆਂ 'ਚ ਹੀ ਨਾ ਫਿਰਦਾ ਹੋਵੇ, ਉਹ ਵੀ ਭਾਈ ਸਾਰੇ ਵਿਅਰਥ ਹੋ ਜਾਣੇ। ਸੋ ਕੁੱਲ ਮਿਲਾ ਕੇ ਇਸ ਸਰੀਰ ਨਾਲ ਸੰਬੰਧਿਤ ਸਾਰੀਆਂ ਚੀਜ਼ਾਂ ਉਹ ਜਿਨ੍ਹਾਂ ਤੋਂ ਖੁਸ਼ੀ ਭਾਲ ਰਿਹਾ, ਜਿਨ੍ਹਾਂ ਚੋਂ ਆਨੰਦ ਭਾਲ ਰਿਹਾ, ਉਹ ਤੇਰੇ ਨਾਲ ਜਾਣ ਵਾਲੀਆਂ ਨਹੀਂ, ਕਿਉਂਕਿ ਤੇਰੇ ਇਸ ਮਨ ਨੂੰ ਹਜੇ ਰੱਬ ਦੇ ਨਾਂ ਦਾ ਸਵਾਦ ਨਹੀਂ ਆਇਆ, ਅਲੂਣਾ ਹੈ, ਫਿੱਕਾ ਆ। ਤੇ ਸੰਸਾਰ ਦੀਆਂ ਇਹਨਾਂ ਫਿੱਕੀਆਂ ਚੀਜ਼ਾਂ ਦੇ ਵਿੱਚੋਂ ਹੀ ਉਹ ਸੋਚਦਾ ਵੀ ਮੈਨੂੰ ਆਨੰਦ ਆ ਗਿਆ, ਪਰ ਜਿੱਦਣ ਵਾਹਿਗੁਰੂ ਦੇ ਨਾਮ ਦਾ ਰਸ ਮਿਲਿਆ, ਵਾਹਿਗੁਰੂ ਦੇ ਨਾਮ ਦਾ ਸਵਾਦ ਆਇਆ, ਫਿਰ ਇਹ ਸਾਰਾ ਸੰਸਾਰ ਤੇਰੇ ਵਾਸਤੇ ਜ਼ੀਰੋ ਹੋ ਜਾਣਾ। ਫਿਰ ਤੈਨੂੰ ਇਹਨਾਂ ਚੀਜ਼ਾਂ ਦਾ ਮਤਲਬ ਕੋਈ ਨਹੀਂ ਰਹਿ ਜਾਣਾ। ਫਿਰ ਮਨੁੱਖ ਸੋਚਦਾ ਕਿ ਭਾਈ ਜੋ ਆਨੰਦ, ਜੋ ਸੁੱਖ, ਜੋ ਸਵਾਦ ਵਾਹਿਗੁਰੂ ਦੇ ਨਾਮ ਰਸ ਦਾ, ਉਹ ਫਿਰ ਸੰਸਾਰ ਦੀ ਕਿਸੇ ਵਸਤੂ ਦਾ ਨਹੀਂ। ਪਰ ਹਜੇ ਸਰੀਰ ਵੀ ਕੱਚਾ ਆ, ਮਨ ਵੀ ਕੱਚਾ ਆ, ਤੇ ਇਸ ਕਰਕੇ ਸੰਸਾਰ ਦੀਆਂ ਕੱਚੀਆਂ ਚੀਜ਼ਾਂ ਦੇ ਵਿੱਚੋਂ ਹੀ ਇਹ ਸਵਾਦ ਭਾਲਦਾ, ਵਾਹਿਗੁਰੂ ਦੇ ਨਾਮ ਦਾ ਸਵਾਦ ਇਹਨੂੰ ਰਸ ਹਜੇ ਆਇਆ ਨਹੀਂ।
ਤੇ ਜਿੱਦਣ ਆ ਗਿਆ ਫਿਰ ਇਹ ਸੰਸਾਰ ਦੇ ਸਾਰੇ ਪਦਾਰਥ ਇਹਦੇ ਵਾਸਤੇ ਫਿੱਕੇ ਹੋ ਜਾਣਗੇ। ਮਤ ਅਲੂਣੀ ਫਿੱਕਾ ਸਵਾਦ, ਤੇ ਕਹਿੰਦੇ ਪਏ ਭਾਈ ਮੱਤ ਹਜੇ ਅਲੂਣੀ, ਵਾਹਿਗੁਰੂ ਦੇ ਨਾਮ ਦਾ ਰਸ ਇਹਨੇ ਚੱਖਿਆ ਨਹੀਂ, ਇਸ ਕਰਕੇ ਸੰਸਾਰ ਦੀਆਂ ਫਿੱਕੀਆਂ ਚੀਜ਼ਾਂ ਦੇ ਵਿੱਚ ਹੀ ਆਪਣੇ ਆਪ ਨੂੰ ਇਹ ਭਰਮਾਈ ਫਿਰਦੀ ਹੈ। ਨਾਨਕ ਆਣੈ ਆਵੈ ਰਾਸ, ਵਿਣ ਨਾਵੈ ਨਾਹੀ ਸਾਬਾਸ। ਤੇ ਮਹਾਰਾਜ ਸੱਚੇ ਪਾਤਸ਼ਾਹ ਫਿਰ ਕਿਰਪਾ ਕਰਕੇ ਸਮਝਾ ਰਹੇ, ਨਾਨਕ ਆਣੈ ਆਵੈ ਰਾਸ, ਕਹਿੰਦੇ ਉਹ ਵਾਹਿਗੁਰੂ ਪ੍ਰਮਾਤਮਾ ਜਿਹਨੂੰ ਚੰਗਿਆਈਆਂ ਵਿੱਚ ਲੈ ਆਉਂਦਾ, ਸੱਚ ਵਿੱਚ ਲੈ ਆਉਂਦਾ, ਸਚਾਈ ਦੇ ਵਿੱਚ ਜਿਹਨੂੰ ਪਰਪੱਕ ਕਰ ਲੈਂਦਾ, ਵਿਣ ਨਾਵੇਂ ਨਾਹੀ ਸਾਬਾਸ, ਉਹੀ ਜਿਹੜਾ ਹੈ ਉਹ ਵਾਹਿਗੁਰੂ ਪ੍ਰਮਾਤਮਾ ਨੂੰ ਭਾਉਂਦਾ ਹੈ। ਤੇ ਜਿਹੜਾ ਮਨੁੱਖ ਹਜੇ ਝੂਠ ਦੇ ਦੁਆਲੇ ਤੁਰਿਆ ਫਿਰਦਾ, ਝੂਠ ਦੇ ਫਿੱਕੇ ਸਵਾਦਾਂ ਪਿੱਛੇ ਭੱਜਾ ਫਿਰਦਾ, ਜਿਹਨੂੰ ਵਾਹਿਗੁਰੂ ਦੇ ਨਾਮ ਦਾ ਸੱਚਾ ਰਸ ਸਵਾਦ ਨਹੀਂ ਆਇਆ, ਉਹ ਫਿਰ ਵਾਹਿਗੁਰੂ ਵਿਣ ਨਾਵੇਂ ਨਾਹੀ ਸਾਬਾਸ। ਤੇ ਭਾਈ ਜਿਨ੍ਹਾਂ ਨੇ ਉਸ ਵਾਹਿਗੁਰੂ ਦੇ ਨਾਮ ਦਾ ਰਸ ਨਹੀਂ ਚੱਖਿਆ, ਫਿਰ ਵਾਹਿਗੁਰੂ ਦੀ ਦਰਗਾਹ 'ਚ ਉਹਨਾਂ ਨੂੰ ਸਾਬਾਸ, ਉਹਨਾਂ ਨੂੰ ਜਗ੍ਹਾ ਨਹੀਂ ਮਿਲਦੀ, ਕਿਉਂਕਿ ਉਹ ਸੰਸਾਰ ਦੇ ਨਾਲ ਹੀ ਜੁੜੇ ਰਹੇ, ਸੰਸਾਰ ਦੇ ਪਦਾਰਥਾਂ ਨੂੰ ਹੀ ਸੱਚ ਮੰਨੀ ਰੱਖਿਆ, ਸੰਸਾਰ ਦੀਆਂ ਖੁਸ਼ੀਆਂ ਦੇ ਪਿੱਛੇ ਭੱਜਦੇ ਰਹੇ। ਕਹਿੰਦੇ ਫਿਰ ਨਿਰੰਕਾਰ ਦੇ ਨਾਮ ਦਾ ਰਸ ਨਹੀਂ ਪੀਤਾ, ਨਿਰੰਕਾਰ ਦੇ ਨਾਮ ਦਾ ਸਵਾਦ ਨਹੀਂ ਲਿਆ, ਇਸ ਕਰਕੇ ਉਹ ਫਿਰ ਸੰਸਾਰ ਤੱਕ ਹੀ ਰਹਿ ਜਾਂਦੇ, ਨਿਰੰਕਾਰ ਤੱਕ ਨਹੀਂ ਪਹੁੰਚਦੇ। ਜਿਹੜੇ ਸੱਚ ਦਾ ਮਾਰਗ ਫੜ ਕੇ ਉਸ ਨਿਰੰਕਾਰ ਦੀ ਸੋਭਾ ਕਰਕੇ, ਉਹਦੀ ਸਿਫਤ ਕਰਕੇ, ਉਹਦੇ ਨਾਮ ਦੀ ਕਮਾਈ ਕਰਕੇ, ਸਿਮਰਨ ਕਰਕੇ, ਸੇਵਾ ਕਰਕੇ ਜੀਵਨ ਨੂੰ ਸੱਚ ਨਾਲ ਜੋੜ ਲੈਂਦੇ ਆ, ਉਹ ਫਿਰ ਉਸ ਵਾਹਿਗੁਰੂ ਦੀ ਦਰਗਾਹ ਦੇ ਵਿੱਚ ਸ਼ਾਬਾਸ਼ ਦੇ ਹੱਕਦਾਰ ਹੋ ਜਾਂਦੇ ਆ। ਉਹ ਵਾਹਿਗੁਰੂ ਆਪਣੇ ਚਰਨਾਂ 'ਚ ਉਹਨਾਂ ਨੂੰ ਨਿਵਾਸ ਬਖਸ਼ ਦਿੰਦਾ। ਪਰ ਜਿਹੜੇ ਹਜੇ ਸੱਚ ਦੇ ਰਾਹ ਤੇ ਨਹੀਂ ਤੁਰੇ, ਸੰਸਾਰ ਦੁਆਲੇ ਤੁਰੇ ਫਿਰਦੇ ਆ, ਫਿਰ ਉਹਨਾਂ ਨੂੰ ਵਾਹਿਗੁਰੂ ਦੀ ਪੂਰੀ ਮਿਹਰ ਪ੍ਰਾਪਤ ਨਹੀਂ ਹੁੰਦੀ, ਉਹ ਗੁਰੂ ਦੇ ਦਰ ਤੇ ਪ੍ਰਵਾਨ ਨਹੀਂ ਹੁੰਦੇ। ਨਾਨਕ ਆਣੈ ਆਵੈ ਰਾਸ, ਸੱਚੇ ਪਾਤਸ਼ਾਹ ਕਹਿੰਦੇ ਜਿਹੜੇ ਸਚਾਈ ਵਿੱਚ ਆਣੇ ਆ, ਭਾਵ ਜਿਨ੍ਹਾਂ ਨੇ ਸਚਾਈ ਤੋਂ ਹਜੇ ਪਰਦਾ ਪਾਇਆ ਹੋਇਆ, ਸਚਾਈ ਵਿੱਚ ਨਹੀਂ ਆਏ, ਉਹਨਾਂ ਨੂੰ ਸਚਾਈ ਵਿੱਚ ਲਿਆਉਣਾ ਹੈ। ਵਿਣ ਨਾਵੈ ਨਾਹੀ ਸਾਬਾਸ, ਤੇ ਕਹਿੰਦੇ ਫਿਰ ਵਾਹਿਗੁਰੂ ਦੇ ਨਾਮ ਤੋਂ ਬਗੈਰ ਵਾਹਿਗੁਰੂ ਦੇ ਦਰ ਤੇ ਧੰਨਤਾ ਦੇ ਯੋਗ ਨਹੀਂ ਬਣਦੇ, ਉਹਨਾਂ ਨੂੰ ਸਾਬਾਸ, ਉਹਨਾਂ ਨੂੰ ਵਾਹਿਗੁਰੂ ਦੇ ਚਰਨਾਂ 'ਚ ਜਗ੍ਹਾ ਨਹੀਂ ਮਿਲਦੀ ਹੈ। ਸੋ ਸਤਿਗੁਰੂ ਮਹਾਰਾਜ ਜੀ ਨੇ ਸ਼ੁਭ ਕਰਮ ਕਰਕੇ, ਸੱਚ ਦਾ ਮਾਰਗ ਫੜ ਕੇ ਸੱਚੇ ਰਾਹ ਤੇ ਚੱਲਣ ਵਾਸਤੇ ਪੂਰੇ ਸੰਸਾਰ ਨੂੰ ਪ੍ਰੇਰਣਾ ਕੀਤੀ ਹੈ। ਦਾਸ ਪਾਸੋਂ ਆਪ ਸੰਗਤ ਦੇ ਦਰਸ਼ਨ ਕਰਦਿਆਂ, ਸੇਵਾ ਕਰਦਿਆਂ, ਬਾਣੀ ਉਚਾਰਨ ਕਰਦਿਆਂ, ਕਥਾ ਕਰਦਿਆਂ ਇੱਕ ਨਹੀਂ ਅਨੇਕ ਗਲਤੀਆਂ ਭੁੱਲਾਂ ਹੋ ਜਾਂਦੀਆਂ ਹਨ। ਅਣਜਾਣ ਬੱਚਾ ਸਮਝ ਕੇ ਖਿਮਾ ਕਰ ਦੇਣੀ, ਅਰਦਾਸ ਕਰਨੀ, ਮਹਾਰਾਜ ਸੱਚ ਦੇ ਮਾਰਗ ਤੇ ਚੱਲਣ ਦੀ ਸਾਨੂੰ ਵੀ ਸੋਝੀ ਬਖਸ਼ਿਸ਼ ਕਰੋ, ਤੇਰੇ ਨਾਮ ਦਾ ਰਸ, ਤੇਰੇ ਨਾਮ ਦਾ ਸਵਾਦ, ਆਨੰਦ ਉਹ ਸਾਨੂੰ ਵੀ ਪ੍ਰਾਪਤ ਹੋ ਸਕੇ। ਇਸੇ ਦੇ ਨਾਲ ਦਾਸ ਦੀ ਇੰਨੀ ਸੇਵਾ ਪ੍ਰਵਾਨ ਕਰਿਓ ਜੀ। ਕੱਚੀ ਕੰਧ ਕੱਚਾ ਵਿੱਚ ਰਾਜ, ਮਤ ਅਲੂਣੀ ਫਿੱਕਾ ਸਾਦ, ਨਾਨਕ ਆਣੈ ਆਵੈ ਰਾਸ, ਵਿਣ ਨਾਵੈ ਨਾਹੀ ਸਾਬਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।